ਜਿੰਨੇ ਪੰਜਾਬ 'ਚ ਸਰਕਾਰੀ ਦਫ਼ਤਰ ਨੇ, ਭਾਵੇਂ ਉਹ ਪਟਵਾਰਖਾਨੇ ਨੇ, ਤਹਿਸੀਲਾਂ ਨੇ, ਭਾਵੇਂ ਉਹ ਹਸਪਤਾਲ ਨੇ, ਸਕੂਲ ਨੇ, ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਬਹੁਤ ਵੱਡੀਆਂ ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ 'ਚੋਂ। ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ, ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ, ਅਰਜੀ ਵਗਾ ਕੇ ਨਾ ਮਾਰਿਆ ਕਰੋ। ਤੁਸੀਂ ਸਗੋਂ ਇਹ ਕਹੋ, ਕੋਈ ਗੱਲ ਨਹੀਂ ਬਜ਼ੁਰਗੋ, ਤੁਸੀਂ ਬੈਠੋ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਕਰਾਉਣਾ ਪੂਰਾ। ਉਹਦੇ ਨਾਲ ਬਜ਼ੁਰਗ ਜਿਹੜੀਆਂ ਦੁਆਵਾਂ ਦੇਊਗਾ, ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ। ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਮ ਤਨਦੇਹੀ ਨਾਲ ਕਰੋ। ਮੇਰੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ 'ਚ ਆ ਜਾਂ, ਕਦੋਂ ਕਿਹੜੀ ਤਹਿਸੀਲ 'ਚ ਆ ਜਾਂ, ਕਦੋਂ ਕਿਹੜੇ ਦਫ਼ਤਰ 'ਚ ਆ ਜਾਂ। ਫਿਰ ਮੈਨੂੰ ਨਾ ਕਿਹੋ ਕਿ ਸਸਪੈਂਡ ਕਰਤਾ ਜੀ, ਐਂ ਹੋ ਗਿਆ ਜੀ, ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਜੀ। ਇਹ ਬਹਾਨੇ ਚੱਲਣੇ ਨਹੀਂ ਹੈਗੇ ਹੁਣ, ਬਹੁਤ ਹੋ ਗਿਆ ਹੁਣ। ਸੋ ਖੱਜਲ ਖੁਆਰੀਆਂ ਆਮ ਲੋਕਾਂ ਦੀਆਂ ਬਰਦਾਸ਼ਤ ਨਹੀਂ ਹੋਣਗੀਆਂ। ਜਿੰਨੇ ਪੰਜਾਬ 'ਚ ਸਰਕਾਰੀ ਦਫ਼ਤਰ ਨੇ, ਭਾਵੇਂ ਉਹ ਪਟਵਾਰਖਾਨੇ ਨੇ, ਤਹਿਸੀਲਾਂ ਨੇ, ਭਾਵੇਂ ਉਹ ਹਸਪਤਾਲ ਨੇ, ਸਕੂਲ ਨੇ, ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਬਹੁਤ ਵੱਡੀਆਂ ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ 'ਚੋਂ। ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ, ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ, ਅਰਜੀ ਵਗਾ ਕੇ ਨਾ ਮਾਰਿਆ ਕਰੋ। ਤੁਸੀਂ ਸਗੋਂ ਇਹ ਕਹੋ, ਕੋਈ ਗੱਲ ਨਹੀਂ ਬਜ਼ੁਰਗੋ, ਤੁਸੀਂ ਬੈਠੋ, ਇੱਕ ਅੱਧਾ ਕਾਗਜ਼ ਘੱਟ ਹੈ, ਮੈਂ ਕਰਾਉਣਾ ਪੂਰਾ। ਉਹਦੇ ਨਾਲ ਬਜ਼ੁਰਗ ਜਿਹੜੀਆਂ ਦੁਆਵਾਂ ਦੇਊਗਾ, ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ। ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਮ ਤਨਦੇਹੀ ਨਾਲ ਕਰੋ। ਮੇਰੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ 'ਚ ਆ ਜਾਂ, ਕਦੋਂ ਕਿਹੜੀ ਤਹਿਸੀਲ 'ਚ ਆ ਜਾਂ, ਕਦੋਂ ਕਿਹੜੇ ਦਫ਼ਤਰ 'ਚ ਆ ਜਾਂ। ਫਿਰ ਮੈਨੂੰ ਨਾ ਕਿਹੋ ਕਿ ਸਸਪੈਂਡ ਕਰਤਾ ਜੀ, ਐਂ ਹੋ ਗਿਆ ਜੀ, ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਜੀ। ਇਹ ਬਹਾਨੇ ਚੱਲਣੇ ਨਹੀਂ ਹੈਗੇ ਹੁਣ, ਬਹੁਤ ਹੋ ਗਿਆ ਹੁਣ। ਸੋ ਖੱਜਲ ਖੁਆਰੀਆਂ ਆਮ ਲੋਕਾਂ ਦੀਆਂ ਬਰਦਾਸ਼ਤ ਨਹੀਂ ਹੋਣਗੀਆਂ।
Subscribe to One India channel and never miss an update.